ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਲ ਓਵਰ ਪੰਜ ਮੀਟਰ ਸੂਟ। ਜਿਹੜੇ ਸੂਟ ਨੇ ਜੀ, ਇਹ cotton ਦੇ ਰਹਿਣਗੇ, ਵਧੀਆ cotton ਹੈ ਜੀ। ਇਸ ਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ ਜੀ, ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਾ ਸਕਦੇ ਹੋ। ਇਹਨਾਂ ਦੇ ਉੱਪਰ ਸਟੈਂਪ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਵਧੀਆ cotton ਹੈ ਜੀ, ਨਾ ਇਹਨਾਂ ਦਾ ਰੰਗ ਜਾਏਗਾ, ਨਾ ਹੀ ਇਹ ਸ਼ਰਿੰਕ ਹੋਣਗੇ। ਤੁਹਾਨੂੰ ਡਿਜ਼ਾਈਨ ਜਿਹੜੇ ਨੇ ਜੀ ਇਹਨਾਂ ਦੇ ਚੈੱਕ ਕਰਵਾ ਦਿੰਦੇ ਹਾਂ। ਆਹ ਦੇਖੋ ਜੀ, ਫਸਟ ਡਿਜ਼ਾਈਨ ਇਹ ਵਾਲਾ ਰਹੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜਿਹੜਾ ਸੂਟ ਦਾ ਬਣਿਆ ਹੋਇਆ। ਇਹ ਫਰੋਜ਼ੀ ਕਲਰ ਹੈ, ਡਾਰਕ ਫਰੋਜ਼ੀ ਕਲਰ, ਅੰਬੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ, ਵਧੀਆ cotton ਹੈ ਜੀ। ਹੁਣ ਮੈਂ ਤੁਹਾਨੂੰ ਇਸ 'ਚ ਕਲਰ ਆਪਸ਼ਨ ਦਿਖਾ ਦਿੰਦੀ ਹਾਂ। ਇਸ 'ਚ ਇੱਕ ਕਲਰ ਰਹੇਗਾ ਜੀ ਪਿੰਕ, ਸੇਮ ਡਿਜ਼ਾਈਨਿੰਗ ਹੈ ਇਸ ਦੀ ਵੀ। ਥੋੜ੍ਹਾ ਜਿਹਾ ਆਈਡੀਆ ਤੁਸੀਂ ਲੈ ਸਕਦੇ ਹੋ ਵੀ ਕ ਜਦੋਂ ਕਲਰ ਡਿਫਰੈਂਸ ਹੁੰਦਾ ਤਾਂ ਉਸ ਦੇ ਨਾਲ ਡਿਜ਼ਾਈਨਿੰਗ ਦੀ ਤੁਹਾਨੂੰ ਲੁੱਕ ਜਿਹੜੀ ਹੈ ਪਤਾ ਲੱਗ ਜਾਏਗੀ ਜੀ। ਆਹ ਦੇਖੋ ਜੀ, ਸੈਕਿੰਡ ਕਲਰ ਹੈ ਜੀ ਇਸ 'ਚ ਮਜੰਟਾ ਕਲਰ ਹੈ, ਲਾਈਟ ਹੈ, ਡਾਰਕ ਨਹੀਂ ਹੈ ਜੀ ਇਹ ਵਾਲਾ। ਕੱਟ ਜਿਹੜੀ ਹੈ ਜੀ ਪੰਜ ਮੀਟਰ ਹੀ ਰਹੇਗੀ। ਨੈਕਸਟ ਕਲਰ ਹੈ ਜੀ ਇਸ ਦੇ ਵਿੱਚ ਮਸਟਰਡ ਯੈਲੋ। ਬਸ ਇਸ ਦੇ ਵਿੱਚ ਕਲਰ ਡਿਫਰੈਂਸ ਹੈ ਜੀ, ਹੋਰ ਕੋਈ ਫਰਕ ਨਹੀਂ ਹੈ। ਸਾਰੇ ਸੂਟ ਸੇਮ ਰਹਿਣਗੇ। ਵਧੀਆ ਕੰਪਨੀ ਦੇ ਜੀ ਕੱਪੜੇ ਨੇ, ਵਧੀਆ ਬ੍ਰਾਂਡ ਹੈ। ਰੰਗ ਡਿਜ਼ਾਈਨ ਤੁਸੀਂ ਚੈੱਕ ਕਰ ਦਿਓ, ਜੋ ਵੀ ਤੁਹਾਨੂੰ ਪਸੰਦ ਹੈ ਜੀ ਤੁਸੀਂ ਵੇਖ ਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਇਸ 'ਚ ਫਸਟ ਕਲਰ ਹੈ ਜੀ ਮਸਟਰਡ, ਉਸ ਤੋਂ ਬਾਅਦ ਆ ਜਾਂਦਾ ਜੀ ਪਿੰਕ ਕਲਰ, ਇੱਕ ਹੈ ਜੀ ਇਸ ਦੇ ਵਿੱਚ ਫਰੋਜ਼ੀ ਕਲਰ। ਇਹ ਤਿੰਨ ਕਲਰ ਨੇ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਆਪਣਾ ਉਸ ਤੇ ਆਪਣਾ ਆਰਡਰ ਜਿਹੜਾ ਵੀ ਸੂਟ ਆ ਬੁੱਕ ਕਰ ਸਕਦੇ ਹੋ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।